ਤੇ ਆਪਦਾ ਤੁਸੀਂ ਬਿਜਲੀ ਦਾ ਭੁਗਤਾਨ ਕਰ ਲਿਆ ਕਰੋਗੇ। ਇਹ ਸਾਰਾ ਕੁਝ ਤਾਮਝਾਮ ਜਿੰਨਾ ਵੀ ਹੈਗਾ, ਇਹ ਖਤਮ ਹੋ ਜਾਣਾ, ਕਿਉਂਕਿ ਸਰਕਾਰ ਨੇ ਪਹਿਲਾਂ ਹੀ ਸੋਚ ਲਿਆ। ਕੁਝ ਜ਼ਮੀਨਾਂ ਸਰਕਾਰ ਨੇ ਬਿਜਲੀ ਘਰ ਦੀਆਂ, ਮੰਡੀਕਰਨ ਬੋਰਡ ਦੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਕਸ਼ੇ ਬਾਰੇ ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ। ਸੋ ਇਹਦੇ ਲਈ ਆਪਾਂ ਨੂੰ ਇਕੱਠੇ ਹੋਣਾ ਬਹੁਤ ਜ਼ਰੂਰੀ ਆ। ਸਾਡੀ ਨੌਜਵਾਨੀ ਨੂੰ ਜਿਹੜੀ ਸਟੇਟ ਸਰਕਾਰ ਕਹਿੰਦੀ ਸੀ ਅਸੀਂ ਨੌਕਰੀਆਂ ਦੇਵਾਂਗੇ, ਉਹ ਨੌਕਰੀਆਂ ਦੇਣ ਦੀ ਬਜਾਏ ਨੌਕਰੀਆਂ ਖੋਹਣ ਤੇ ਤੁਲੀ ਹੋਈ ਆ। ਨੌਕਰੀਆਂ ਜਿਹੜੀਆਂ ਦੇਣੀਆਂ ਸੀ, ਉਹਦੇ ਬਾਅਦ ਸਾਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ। ਜਿਸ ਦਿਨ ਤੁਸੀਂ ਨੌਕਰੀਆਂ ਤੋਂ ਬੇਰੁਜ਼ਗਾਰ ਹੋ ਗਏ, ਤੁਹਾਡੇ ਘਰਾਂ ਦੇ ਵਿੱਚ ਜਿਹੜੇ ਮੀਟਰ ਲੱਗੇ ਆ, ਉਹਨਾਂ ਤੇ ਰੀਚਾਰਜ ਤੁਹਾਨੂੰ ਕਰਾਉਣਾ ਪੈ ਗਿਆ, ਉਸ ਦਿਨ ਤੁਸੀਂ ਇੱਕ ਸਿਰਫ ਆਪਦਾ ਇਹ ਘਰ ਦਾ ਵਿਚਾਰ ਕਰੋਗੇ ਕਿ ਅੱਜ ਸਾਡਾ ਸਵੇਰ ਦਾ ਸਮਾਂ ਲੰਘ ਗਿਆ ਤੇ ਸ਼ਾਮ ਦਾ ਕਿਵੇਂ ਲੰਘਣਾ। ਤੁਹਾਡੀ ਜੇਬ ਦੇ ਵਿੱਚ ਜਦੋਂ ਪੈਸਾ ਨਾ ਹੋਇਆ, ਤੁਸੀਂ ਆਪਦੀ ਰੋਟੀ ਦਾ ਫਿਕਰ ਕਰੋਗੇ, ਤੁਸੀਂ ਆ ਸੰਘਰਸ਼ਾਂ ਤੋਂ ਵਾਂਝੇ ਹੋ ਜਾਓਗੇ। ਇੱਕ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਆਪਾਂ ਕਹਿ ਦਿੰਦੇ ਆ ਕਿ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਇਹ ਨਹੀਂ, ਪਰ ਇਹਦੇ 'ਚ ਕਾਰਨ ਆ ਕਿ ਨਿੱਕੀ ਗੱਲ ਦੇ ਵਿੱਚ ਪਿੱਛੇ ਦੇ ਵਿੱਚ ਬਹੁਤ ਵੱਡਾ ਇੱਕ ਸਿਸਟਮ ਫਿੱਟ ਕੀਤਾ ਹੁੰਦਾ। ਸਿਸਟਮ ਫਿੱਟ ਤਾਂ ਕਰਦੇ ਆ ਕਿ ਤੁਹਾਨੂੰ ਕਮਜ਼ੋਰ ਕਿਵੇਂ ਕਰਨਾ। ਕਮਜ਼ੋਰ ਕਰਨ ਲਈ ਇਹ ਸਾਰਾ ਤਾਮਝਾਮ ਰਚਿਆ ਜਾਂਦਾ ਏ। ਜਿਵੇਂ ਪਿਛਲੇ ਸਮੇਂ ਜਿਹੜਾ ਸੀਡ ਦਾ ਬਿੱਲ ਆ, ਬੀਜ ਬਿੱਲ ਇੱਕ ਸਰਕਾਰ ਲੈ ਕੇ ਆ ਰਹੀ ਆ, ਉਹ ਵੀ ਇਸੇ ਦੇ ਨਾਲ ਹੀ ਆ, ਉਹਦਾ ਵੀ ਵਿਰੋਧ ਚੱਲ ਰਿਹਾ। ਅੱਜ ਅੱਠ ਤਰੀਕ ਤੱਕ ਸਰਕਾਰ ਨੇ ਕਿਹਾ ਸੀ ਕਿ ਸਾਨੂੰ ਉਹਦੀ ਹਾਂ ਜਾਂ ਨਾ ਦੱਸੋ ਵੀ ਤੁਸੀਂ ਕਿਹੜੇ ਸਾਡੇ ਹੱਕ 'ਚ ਆ ਜਾਂ ਕਿਹੜੇ ਸਾਡੇ ਵਿਰੋਧ ਦੇ ਵਿੱਚ ਆ, ਤੇ ਗਿਆਰਾਂ ਜਾਂ ਬਾਰਾਂ ਤਰੀਕ ਨੂੰ ਉਹਨਾਂ ਨੇ ਆਪਦਾ ਇੱਕ ਫੈਸਲਾ ਵੀ ਲੈਣਾ ਹੈ। ਉਹਦੇ 'ਚ ਵੀ ਪੰਜਾਬ ਦੀ ਜਿਹੜੀਆਂ ਜਥੇਬੰਦੀਆਂ ਤੇ ਪੰਜਾਬ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਇਸ ਫੈਸਲੇ ਦੇ ਹੱਕ 'ਚ ਨਹੀਂ ਗੇ, ਅਸੀਂ ਇਹਦੇ ਵਿਰੋਧ ਦੇ ਵਿੱਚ ਆ। ਸਾਰੀਆਂ ਜਥੇਬੰਦੀਆਂ ਦੇ ਇਸ ਚੀਜ਼ ਤੇ ਧੰਨਵਾਦ ਵੀ ਆ। ਤੁਸੀਂ ਸਾਰੇ ਜਾਣਦੇ ਆ ਕਿ ਜਦੋਂ ਆਪਾਂ ਪਹਿਲਾਂ ਖੇਤੀ ਬਜ਼ੁਰਗ ਕਰਦੇ ਸੀ, ਉਹ ਘਰਾਂ ਦੇ ਵਿੱਚ ਬੀਜ ਰੱਖਦੇ ਸੀ। ਬੀਜ ਰੱਖ ਕੇ ਘਰਾਂ ਦੇ ਵਿੱਚ ਉਸੇ ਬੀਜ ਨੂੰ ਅਗਲੇ ਸਾਲ ਬੀਜਿਆ ਜਾਂਦਾ ਸੀ। ਉਹ ਪੰਜ ਪੰਜ ਛੇ ਛੇ ਸਾਲ ਬੀਜ ਚੱਲ ਜਾਂਦਾ ਸੀ। ਹੁਣ ਆਪਾਂ ਬੀਜ ਲੈ ਕੇ ਆਉਂਦੇ ਗੁੱਥਲੀਆਂ ਵਾਲਾ, ਜਿਹੜਾ ਕਿ ਸੀਡ ਕੰਪਨੀਆਂ ਨੇ ਤਿਆਰ ਕੀਤਾ ਹੁੰਦਾ। ਸੀਡ ਕੰਪਨੀਆਂ ਕਿਹਦੀਆਂ? ਕੋਆਪਰੇਟ ਘਰਾਣਿਆਂ ਦੀਆਂ। ਤੇ ਕੋਆਪਰੇਟ ਘਰਾਣੇ ਕਿਹਦੇ? ਕੇਂਦਰ ਸਰਕਾਰ ਦੇ। ਇਹਨਾਂ ਨੇ ਬੀਜ ਤਿਆਰ ਕੀਤਾ, ਉਹਦੇ ਵਿੱਚ ਹੀ ਉਹਨਾਂ ਨੇ ਇਸ ਤਰ੍ਹਾਂ ਦੇ ਇੱਕ ਕੈਮੀਕਲ ਫਿੱਟ ਕਰਤੇ, ਪਾ ਦਿੱਤੇ ਕਿ ਜਿਹੜੇ ਦੂਜੇ ਸਾਲ ਜਦੋਂ ਤੁਸੀਂ ਉਹ ਬੀਜ ਬੀਜੋਗੇ, ਉਹ ਫਸਲ ਦੇ ਵਿੱਚ ਝਾੜ ਵੀ ਘੱਟ ਦੇਊਗਾ ਤੇ ਬਿਮਾਰੀਆਂ ਵੀ ਲੈ ਕੇ ਆਊਗਾ। ਫਿਰ ਉਹ ਬਿਮਾਰੀਆਂ ਜਿਹੜੀਆਂ ਹੈਗੀਆਂ, ਉਹਨਾਂ ਵਾਸਤੇ ਆਪਾਂ ਕੀਟਨਾਸ਼ਕ ਸਪਰੇਆਂ ਲੈ ਕੇ ਆਉਂਦੇ ਆ ਤੇ ਖਾਦ ਲੈ ਕੇ ਆਉਂਦੇ ਆ। ਜਿਹੜੀ ਆਪਾਂ ਲਿਆਉਂਦੇ, ਉਹ ਦੁਕਾਨਦਾਰਾਂ ਨੂੰ ਵੀ ਪਤਾ ਤੇ ਕਿਸਾਨਾਂ ਨੂੰ ਵੀ ਪਤਾ ਕਿ ਆਪਣੇ ਨਾਲ ਧੱਕੇ ਨਾਲ ਕਿਵੇਂ ਨੈਨੋ ਵਰਗੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਤੇ ਕਿੰਨਾ ਆਪਣੇ ਨਾਲ ਉਹ ਧੱਕੇਸ਼ਾਹੀ ਕੀਤੀ ਜਾਂਦੀ ਆ, ਸਾਡੀ ਲੁੱਟ ਕਿਵੇਂ ਕੀਤੀ ਜਾਂਦੀ ਆ। ਉਹ ਜਿਹੜੀਆਂ ਦਵਾਈਆਂ ਬਣਾਉਣ ਵਾਲੀਆਂ, ਖਾਦ ਬਣਾਉਣ ਵਾਲੀਆਂ ਕੰਪਨੀਆਂ, ਉਹ ਵੀ ਕੋਆਪਰੇਟ ਘਰਾਣਿਆਂ ਦੀਆਂ ਤੇ ਕੇਂਦਰ ਸਰਕਾਰ ਦੀਆਂ। ਉਸ ਤੋਂ ਬਾਅਦ ਚ ਉਹ ਦਵਾਈਆਂ ਆਪਾਂ ਆਪਣੀ ਫਸਲ ਤੇ ਪਾਉਂਦੇ ਆ, ਫਸਲ ਆਪਾਂ ਸਾਰੇ ਖਾਂਦੇ ਆ, ਆਪਣੇ ਬਜ਼ੁਰਗ, ਮਾਵਾਂ, ਬੱਚੇ ਸਾਰੇ ਆਪਾਂ ਖਾਂਦੇ ਹਾਂ। ਜਦੋਂ ਆਪਾਂ ਬਿਮਾਰ ਹੁੰਦੇ ਆ, ਫਿਰ ਆਪਾਂ ਹਸਪਤਾਲਾਂ 'ਚ ਜਾਂਦੇ ਆ। ਹਸਪਤਾਲਾਂ 'ਚ ਮਿਲਣ ਵਾਲੀ ਦਵਾਈ ਫਿਰ ਕੋਆਪਰੇਟ ਘਰਾਣੇ ਬਣਾਉਂਦੇ ਆ। ਇੱਕ ਨਿਸ਼ਾਨੇ ਦੇ ਨਾਲ ਤਿੰਨ ਤਿੰਨ ਨਿਸ਼ਾਨੇ ਲਾ ਰਹੇ ਆ। ਇੱਕ ਚੀਜ਼ ਦੇ ਨਾਲ ਆਪਾਂ ਨੂੰ ਹਰ ਥਾਂ ਤੇ ਲੁੱਟਿਆ ਜਾ ਰਿਹਾ, ਹਰ ਥਾਂ ਤੇ ਆਪਾਂ ਨੂੰ ਇਸ ਚੀਜ਼ ਲੁੱਟਿਆ ਜਾ ਰਿਹਾ।
ਇਸ ਚੀਜ਼ ਦਾ ਆਪਾਂ ਨੂੰ ਖਿਆਲ ਰੱਖਣਾ ਪਊਗਾ, ਇਸ ਚੀਜ਼ ਤੇ ਆਪਾਂ ਨੂੰ ਪਹਿਰਾ ਡਟ ਕੇ ਦੇਣਾ ਪਊਗਾ। ਦੂਜੀ ਗੱਲ, ਤੁਹਾਡੀ ਆਜ਼ਾਦੀ ਦੀ ਇੱਕ ਸਰਕਾਰ ਹੋਰ ਲੈ ਕੇ ਆ ਰਹੀ ਹੈ ਕਿ ਆਜ਼ਾਦੀ ਖਤਮ ਕਰ ਦੇਣੀ ਹੈ। ਕੇਂਦਰ ਸਰਕਾਰ ਨੇ ਇੱਕ ਐਪ ਤਿਆਰ ਕੀਤਾ ਹੈ, ਸੰਚਾਰ ਐਪ। ਸੰਚਾਰ ਐਪ ਨੂੰ ਉਹਨਾਂ ਨੇ ਸਾਰੀਆਂ ਮੋਬਾਈਲ ਕੰਪਨੀਆਂ ਨੂੰ ਕਹਿ ਦਿੱਤਾ ਕਿ ਤੁਸੀਂ ਆਪਦੇ ਆਪਦੇ ਮੋਬਾਈਲਾਂ ਦੇ ਵਿੱਚ ਸੰਚਾਰ ਐਪ ਫਿੱਟ ਕਰਕੇ ਦਿਓ, ਪਾ ਕੇ ਦਿਓ। ਜਿਹੜੇ ਫੋਨ ਨਵੇਂ ਆ ਉਹਨਾਂ 'ਚ ਆਟੋਮੈਟਿਕ ਆਉਣਗੇ, ਜਿਹੜੇ ਫੋਨ ਪੁਰਾਣੇ ਆਪਣੇ ਸਾਰਿਆਂ ਕੋਲ ਹੈਗੇ ਆ ਉਹ ਵੀ ਜਦੋਂ ਅਪਡੇਸ਼ਨ ਮੰਗਣਗੇ ਤੇ ਆਪਾਂ ਉਹਨਾਂ ਨੂੰ ਅਪਡੇਟ ਕਰਾਂਗੇ ਤੇ ਸੰਚਾਰ ਐਪ ਆਪਣੇ ਫੋਨ ਦੇ ਵਿੱਚ ਆਟੋਮੈਟਿਕ ਇੰਸਟਾਲ ਹੋ ਜਾਊਗਾ, ਜਿਹਨੂੰ ਤੁਸੀਂ ਨਾ ਡਿਲੀਟ ਕਰ ਸਕਦੇ ਆ ਤੇ ਨਾ ਹੀ ਉਹਨੂੰ ਤੁਸੀਂ ਕੋਈ ਡਿਸਕਨੈਕਟ ਵਗੈਰਾ ਕਰ ਸਕਦੇ ਆ। ਉਹ ਸੇਮ ਦਾ ਸੇਮ ਚੱਲੂਗਾ। ਉਹਦਾ ਨੁਕਸਾਨ ਕੀ ਆ? ਤੁਸੀਂ ਆਪਦੀ ਕੋਈ ਪ੍ਰਾਈਵੇਟ ਗੱਲ ਵੀ ਕਿਸੇ ਭੈਣ ਭਰਾ ਨਾਲ ਕੀਤੀ, ਕੋਈ ਦੇਣ ਲੈਣ ਦੀ ਗੱਲ ਕੀਤੀ, ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਲ ਕੀਤੀ, ਉਹ ਸਰਕਾਰ ਦੇ ਕੋਲੇ ਔਨ ਰਿਕਾਰਡ ਹੋਊਗੀ। ਸਰਕਾਰ ਇੱਕ ਇੱਕ ਪਲ ਦੀ ਤੁਹਾਡੇ ਤੇ ਨਜ਼ਰ ਰੱਖ ਸਕੂਗੀ, ਹਰ ਥਾਂ ਦੀ ਤੁਹਾਡੀ ਲੋਕੇਸ਼ਨ ਸਰਕਾਰ ਕੋਲੇ ਹੋਊਗੀ। ਜਦੋਂ ਆਪਾਂ ਅੱਜ ਧਰਨੇ ਲਾਉਂਦੇ ਆ, ਸਰਕਾਰ ਨੂੰ ਕੱਲੇ ਕੱਲੇ ਦਾ ਪਤਾ ਹੋਊਗਾ ਕਿਹੜਾ ਬੰਦਾ ਧਰਨੇ ਤੇ ਗਿਆ, ਕਿਹੜੇ ਬੰਦੇ ਨੇ ਕੀ ਗੱਲ ਬੋਲੀ। ਆਪਣੀਆਂ ਗੱਲਾਂ ਬਾਤਾਂ ਸਾਰੀਆਂ ਸਰਕਾਰ ਰਿਕਾਰਡ ਕਰ ਸਕੂਗੀ। ਇਹ ਤੁਹਾਡੀ ਆਜ਼ਾਦੀ ਤੇ ਇੱਕ ਬਹੁਤ ਵੱਡਾ ਡਾਕਾ ਹੈ। ਧੰਨਵਾਦ ਐਪਲ ਕੰਪਨੀ ਦਾ ਜਿਨ੍ਹਾਂ ਨੇ ਠੋਕ ਕੇ ਜਵਾਬ ਦਿੱਤਾ, ਕਹਿੰਦੇ ਅਸੀਂ ਸੰਚਾਰ ਐਪ ਨਹੀਂ ਇਹ ਇੰਸਟਾਲ ਕਰਾਂਗੇ, ਤੇ ਬਾਕੀ ਸਾਰੀਆਂ ਜਿਹੜੀਆਂ ਕੰਪਨੀਆਂ ਆਈਆਂ ਉਹਨਾਂ ਨੇ ਤਕਰੀਬਨ ਹਾਂ ਕਰ ਦਿੱਤੀ ਹੈ। ਇੱਕ ਸਰਕਾਰ ਹੋਰ ਲੈ ਕੇ ਆ ਰਹੀ ਆ, ਜਿਹੜੀਆਂ ਰਜਿਸਟਰੀਆਂ ਵਗੈਰਾ ਹੁੰਦੀਆਂ ਆਪਣੀਆਂ, ਉਹ ਜਿਵੇਂ ਪਿਛਲੇ ਸਮੇਂ ਸਰਕਾਰ ਨੇ ਕਿਹਾ ਸੀ ਕਿ ਇੱਕ ਵੋਟ ਇੱਕ ਦੇਸ਼ ਕਰਾਂਗੇ, ਇੱਕ ਦੇਸ਼ ਇੱਕ ਟੈਕਸ ਕਰਾਂਗੇ, ਜਿਵੇਂ ਜੀਐਸਟੀ ਦਾ ਪੂਰੇ ਦੇਸ਼ 'ਚ ਉਹਨਾਂ ਨੇ ਕਹਿ ਦਿੱਤਾ ਕਿ ਇੱਕ ਟੈਕਸ ਬਣਾ ਦਿੱਤਾ, ਉਸੇ ਤਰ੍ਹਾਂ ਉਹ ਕਹਿੰਦੇ ਕਿ ਜਿਹੜੀਆਂ ਰਜਿਸਟਰੀਆਂ ਹੈਗੀਆਂ ਉਹ ਵੀ ਕੇਂਦਰ ਸਰਕਾਰ ਨਾਲ ਅਟੈਚਮੈਂਟ ਕਰਾਂਗੇ, ਜਿਹਦੇ ਵਿੱਚ ਸੂਬਾ ਸਰਕਾਰ ਦਾ ਸਾਰਾ ਸਿਸਟਮ ਖਤਮ ਹੋ ਜਾਊਗਾ। ਤੇ ਇਹਨਾਂ ਦੇ ਵਿੱਚੋਂ ਸਤਾਰਾਂ ਪੰਜਾਬ ਸਟੇਟ ਸਮੇਤ ਸਤਾਰਾਂ ਸਟੇਟਾਂ ਨੇ ਹਾਂ ਦੇ ਦਿੱਤੀ ਆ, ਕਹਿੰਦੇ ਕਿ ਸਾਨੂੰ ਮਨਜ਼ੂਰ ਆ, ਤੁਸੀਂ ਕਰ ਲਓ। ਇਹਦੀ ਸਪਸ਼ਟ ਤੇ ਸਾਫ਼ ਸ਼ਬਦ ਛੋਟਿਆਂ ਦੇ ਵਿੱਚ ਗੱਲ ਇਹ ਆ ਕਿ ਤੁਹਾਡੇ ਘਰ ਦੀ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦੇਣੀ। ਕਹਿਣ ਦਾ ਭਾਵ ਕਿ ਤੁਹਾਡੀ ਜ਼ਮੀਨ ਦੀ ਤੁਸੀਂ ਜਦੋਂ ਰਜਿਸਟਰੀ ਕਰਾਉਣੀ ਆ, ਕੁਝ ਵੀ ਕਰਨਾ, ਉਹਦੇ ਮਾਲਕ ਤੁਸੀਂ ਨਹੀਂ ਰਹੋਗੇ, ਸਰਕਾਰ ਹੋ ਜਾਊਗੀ। ਜਦੋਂ ਸਰਕਾਰ ਨੂੰ, ਮੈਂ ਧੰਨਵਾਦ ਕਰਦਾ ਗੁਰਵਿੰਦਰ ਸਿੰਘ ਜੀ ਬਾਹਰ ਵਾਲੀ, ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਕੋਰ ਕਮੇਟੀ ਮੈਂਬਰ ਸਾਡੇ ਚ ਆਏ ਨੇ, ਜੀ ਆਇਆਂ ਨੂੰ ਜੀ। ਆਪਾਂ ਗੱਲ ਕਰ ਰਹੇ ਸੀ ਕਿ ਜਿਹੜੀ ਖੇਤੀਬਾੜੀ ਦੀ ਜ਼ਮੀਨ ਆ ਉਹਨੂੰ ਸਰਕਾਰ ਆਟੋਮੈਟਿਕਲੀ ਤੁਹਾਡੇ ਕੋਲੋਂ ਖੋਹ ਰਹੀ ਆ। ਇਹ ਕੰਮ ਮੱਧ ਪ੍ਰਦੇਸ਼ ਦੇਸ਼ ਦੇ ਸਟੇਟ ਦੇ ਵਿੱਚ ਚਾਰ ਪੰਜ ਕਿਸਾਨਾਂ ਨਾਲ ਹੋ ਵੀ ਚੁੱਕਿਆ, ਜਿਨ੍ਹਾਂ ਨਾਲ ਹੋਇਆ ਉਹਨਾਂ ਦੇ ਵੀਡੀਓਜ਼ ਵੀ ਆਪਣੇ ਕੋਲੇ ਹੈਗੀਆਂ ਨੇ। ਹੁੰਦਾ ਕਿਵੇਂ ਆ ਕਿ ਆਪਣੇ ਸਾਰਿਆਂ ਦੇ Aadhaar card, PAN card, voter card bank ਖਾਤਿਆਂ ਦੇ ਨਾਲ ਅਟੈਚ ਆ, ਆਪਣੇ ਆਧਾਰ ਕਾਰਡ ਆਪਣੀਆਂ ਜ਼ਮੀਨਾਂ ਦੇ ਨਾਲ, ਪਲਾਟਾਂ ਦੇ ਨਾਲ ਅਟੈਚ ਆ। ਪਹਿਲਾਂ ਜਦੋਂ ਸਰਕਾਰ ਨੇ ਜਾਂ ਕਿਸੇ ਕਾਰਪੋਰੇਟ ਘਰਾਣੇ ਨੇ ਕੋਈ ਜ਼ਮੀਨ ਅਕਵਾਇਰ ਕਰਨੀ ਹੁੰਦੀ ਸੀ, ਉਹ ਆਉਂਦੇ ਸੀ ਜ਼ਮੀਨੀ ਪੱਧਰ ਤੇ ਆਣ ਕੇ ਉੱਥੇ ਦੇਖਦੇ ਸੀ ਕਿ ਅਸੀਂ ਆਹ ਜ਼ਮੀਨ ਅਕਵਾਇਰ ਕਰਨੀ ਹੈ। ਉਹਨਾਂ ਨੂੰ ਉੱਥੋਂ ਵਿਰੋਧ ਵੀ ਮਿਲਦਾ ਸੀ, ਹਾਂ ਵੀ ਮਿਲਦੀ ਸੀ, ਨਾ ਵੀ ਮਿਲਦੀ ਸੀ, ਉਹਨਾਂ ਨੂੰ ਉੱਥੋਂ ਦੀ ਸਿਚੁਏਸ਼ਨ ਦਾ ਪਤਾ ਲੱਗਦਾ ਸੀ। ਹੁਣ ਜਿਹੜੀਆਂ ਕੰਪਨੀਆਂ ਹੈਗੀਆਂ ਉਹ ਦਿੱਲੀ ਤੇ ਬੰਬੇ ਬੈਠ ਕੇ ਮੈਪ ਦੇ ਉੱਤੇ ਉਂਗਲ ਘੁਮਾ ਕੇ ਕਹਿ ਦਿੰਦੀਆਂ ਕਿ ਸਾਨੂੰ ਆਹ ਫਲਾਣੇ ਏਰੀਏ ਦੀ ਇੰਨੀ ਜ਼ਮੀਨ ਚਾਹੀਦੀ ਆ। ਆਪਣੇ ਲਾਗੇ ਹੀ ਬਾਈਪਾਸ ਲੱਗਿਆ, ਆਪਾਂ ਸਾਰਿਆਂ ਨੇ ਦੇਖਿਆ ਹੀ ਆ, ਕਿਸੇ ਨੇ ਆਣ ਕੇ ਕੁਝ ਕੀਤਾ ਸੀ? ਬੈਠਿਆਂ ਨੇ ਆਨਲਾਈਨ ਸਾਰਾ ਕੁਝ ਕਰਤਾ। ਹੁਣ ਜਿਹੜਾ ਨਵਾਂ ਕੰਮ ਆ ਉਹਦੇ ਵਿੱਚ ਇਹ ਆ ਕਿ ਜਦੋਂ ਉਹਨਾਂ ਨੇ ਨਕਸ਼ਾ ਬਣਾਤਾ ਇੰਨੀ ਜ਼ਮੀਨ ਸਾਨੂੰ ਚਾਹੀਦੀ ਆ, ਉਸ ਜ਼ਮੀਨ ਦੇ ਜਿੰਨੇ ਨੰਬਰ ਆ ਉਹ ਸਾਰੇ ਸਰਕਾਰ ਕੋਲੇ ਪਏ ਆ, ਤੁਹਾਡੇ ਖਾਤੇ ਸਰਕਾਰ ਕੋਲੇ ਪਏ ਆ, ਤੁਹਾਡੇ ਆਧਾਰ ਕਾਰਡ ਸਰਕਾਰ ਕੋਲੇ ਪਏ ਆ, ਤੇ ਜਿਹੜਾ ਨਿੱਜੀਕਰਨ ਹੈਗਾ ਉਹ ਸਰਕਾਰ ਕੋਲੇ ਚਲਾ ਗਿਆ, ਰਜਿਸਟਰੀਆਂ ਉਹਦੀ ਮਰਜ਼ੀ ਨਾਲ ਕਰ ਸਕਦੇ ਆ। ਉਸ ਦਿਨ ਤੁਹਾਡੇ ਖਾਤੇ 'ਚ ਸਰਕਾਰੀ ਰੇਟ ਦੇ ਹਿਸਾਬ ਨਾਲ ਪੈਸੇ ਆ ਜਾਣਗੇ, ਤੁਸੀਂ ਆਪਦੀ ਜ਼ਮੀਨ ਦੇ ਖੁਦ ਮਾਲਕ ਨਹੀਂ ਰਹੋਗੇ। ਇਹ ਤੁਹਾਡੇ ਹੱਕ ਤੇ ਬਹੁਤ ਵੱਡਾ ਡਾਕਾ ਹੈ, ਇਸ ਲਈ ਵੀ ਤੁਹਾਨੂੰ ਡਟਣਾ ਪਊਗਾ। ਇੱਕ ਸੂਬਾ ਸਰਕਾਰ ਨੇ ਪਿਛਲੇ ਸਮੇਂ ਜਿਹੜੀ ਕਾਂਗਰਸ ਸਰਕਾਰ ਰਹੀ ਸੀਗੀ, ਕੈਪਟਨ ਸਰਕਾਰ ਵੇਲੇ ਇਹਨਾਂ ਨੇ ਇੱਕ ਬਿੱਲ ਲੈ ਕੇ ਆਂਦਾ ਸੀ ਤੇ ਉਹ ਇਸ ਆਮ ਆਦਮੀ ਪਾਰਟੀ ਦੀ ਲੋਟੂ ਸਰਕਾਰ ਨੇ ਉਹਨੂੰ ਪਾਸ ਕੀਤਾ। ਉਹ ਪਾਸ ਕੀ ਕੀਤਾ ਹੈ ਕਿ ਜਿਹੜੇ ਆਪਾਂ ਘਰਾਂ ਦੇ ਵਿੱਚ ਪਸ਼ੂ ਰੱਖਦੇ ਆ ਉਹਨਾਂ ਵਾਸਤੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਆਪਾਂ ਚਾਰਾ ਬੀਜਦੇ ਆ, ਪੱਠਾ ਡੱਕਾ ਬੀਜਦੇ ਆ, ਪੱਠਾ ਡੱਕਾ ਬੀਜਦੇ ਆ, ਉਹਦੇ ਵਾਸਤੇ ਵੀ ਉਹਨਾਂ ਨੇ ਇੱਕ ਨਵੀਆਂ ਕਮੇਟੀਆਂ ਬਣਾ ਦਿੱਤੀਆਂ ਕਿ ਪਸ਼ੂ ਕਰਨ ਵਿਭਾਗ ਉਹ ਪੱਠਿਆਂ ਦੀ ਜਾਂਚ ਕਰਿਆ ਕਰੂਗਾ। ਜਾਂਚ ਕਰਕੇ ਜੇ ਕੋਈ ਪੱਠਾ ਮਾੜਾ ਪਾਇਆ ਗਿਆ ਤੇ ਉਹ ਪਾਉਣ ਵਾਲੇ ਤੇ ਜਿਹੜੇ ਬੰਦੇ ਨੇ ਕੋਈ ਪਸ਼ੂ ਰੱਖੇ ਆ ਉਹ ਤੇ ਜੁਰਮਾਨਾ ਵੀ ਲੱਗੂਗਾ ਘੱਟ ਤੋਂ ਘੱਟ ਪੰਜਾਹ ਹਜ਼ਾਰ ਦਾ, ਅਦਾਲਤੀ ਕਾਰਵਾਈ ਵੀ ਹੋ ਸਕਦੀ ਆ, ਤਿੰਨ ਸਾਲ ਦੀ ਸਜ਼ਾ ਵੀ ਹੋ ਸਕਦੀ ਆ। ਜਿਹੜੇ ਗਰੀਬ ਗੁਰਬੇ ਇਨਸਾਨ ਸੀ, ਜਿਹੜੇ ਕੋਈ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ ਸੀ, ਜਿਹੜੇ ਦਿਹਾੜੀਦਾਰ ਲੋਕ ਨੇ, ਉਹ ਵੱਟ ਦੇ ਉੱਤੇ ਜਾਂ ਕਿਸੇ ਰਾਹ ਦੇ ਉੱਤੋਂ ਘਾਹ ਖੋਦ ਕੇ ਲੈ ਆਉਂਦੇ, ਉਹਨਾਂ ਲੋਕਾਂ ਨੂੰ ਜੇਲ੍ਹਾਂ 'ਚ ਸੁੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਮੈਂ ਤੁਹਾਡੇ ਨਾਲ ਗੱਲਾਂ ਤਾਂ ਹੋਰ ਵੀ ਬਹੁਤ ਸਾਰੀਆਂ ਸਾਂਝੀਆਂ ਕਰਨੀਆਂ ਸੀ, ਕਾਫੀ ਨੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਸਾਡੇ ਸੈਕਟਰੀ ਸਾਹਿਬ ਮੇਰੇ ਵੱਡੇ ਵੀਰ ਬਾਈ ਪਰਮਜੀਤ ਜੀ ਨੇ ਮੈਨੂੰ ਹੁਕਮ ਕੀਤਾ ਹੈ ਤੇ ਤੁਹਾਡੇ ਤੋਂ ਮੈਂ ਇੰਨੇ ਕੁ ਸ਼ਬਦਾਂ 'ਚ ਖਿਮਾ ਦਾ ਜਾਚਕ ਹਾਂ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਸੰਯੁਕਤ ਕਿਸਾਨ ਮੋਰਚਾ ਦੀ ਦਿੱਤੀ ਹੋਈ ਕਾਲ ਤੇ ਆਪਾਂ ਸਾਰਿਆਂ ਨੇ ਡਟ ਕੇ ਪਹਿਰਾ ਦੇਣਾ ਹੈ ਜੀ, ਤੇ ਆਪਾਂ ਇੱਕ ਦੋ ਨਾਅਰੇ ਲਾਉਣੇ ਆ ਤੇ ਪੂਰੀ ਆਵਾਜ਼ ਦੇ ਵਿੱਚ ਆਪਾਂ ਨਾਅਰੇ ਲਾਉਣੇ ਆ। ਜਿਸ ਤਰ੍ਹਾਂ ਤੁਸੀਂ ਪੂਰੇ ਧਿਆਨ ਨਾਲ ਸੁਣਿਆ, ਇਸੇ ਤਰ੍ਹਾਂ ਹੀ ਪੂਰੇ ਜੋਸ਼ ਦੇ ਵਿੱਚ ਆਪਾਂ ਨਾਅਰੇ ਲਾਉਣੇ ਆ। ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਪੇਂਡੂ ਮਜ਼ਦੂਰ ਕਿਸਾਨ ਯੂਨੀਅਨ ਪੇਂਡੂ ਕਿਸਾਨ ਮਜ਼ਦੂਰ ਯੂਨੀਅਨ
ਜਿੰਦਾਬਾਦ, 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 ਜਿੰਦਾਬਾਦ।
ਸੋ ਭਰਾਵੋ, ਕੇਂਦਰ ਸਰਕਾਰ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਇੱਕ ਦੋ ਆਪਾਂ ਮਾੜਾ ਜਿਹਾ ਇਸੇ ਤਰ੍ਹਾਂ ਜੋਸ਼ ਵਿਖਾ ਦਈਏ, ਥੋੜ੍ਹਾ ਜਿਹਾ ਜੋਸ਼ ਹੋਸ਼ ਕਰੀਏ, ਕਿਉਂਕਿ ਹਲਕੇ ਦੇ ਲੀਡਰਾਂ ਨੂੰ ਪਤਾ ਤਾਂ ਲੱਗੇ ਕਿ ਸਾਡੇ ਖਿਲਾਫ ਕੋਈ ਬੈਠਾ ਹੈ। ਕੇਂਦਰ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸੋ ਮੈਂ ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।